ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਹਾਲਾ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਫਿਰੋਜ਼ਪੁਰ ਵੱਲ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਪਿੰਡ ਪੜਾਣਾ ਆਉਂਦਾ ਹੈ ਤੇ ਉਸ ਪੜਾਣੇ ਪਿੰਡ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਦੋ ਨਗ ਹੈ, ਜਿਹਦੇ ਚ ਇੱਕ ਇਹ ਝੋਟੀ ਬਿਲਕੁਲ ਹੀ ਤਾਜ਼ੀ ਸੂਈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ। ਕੱਟੀ ਦੀ ਮਾਰਕਿੰਗ ਨੀਲੀ ਰਾਵੀ ਵਾਲੀ ਹੈ। ਇਹ ਤੋਂ ਬਿਨਾਂ ਇੱਕ ਇਹ ਮੱਝ ਜਿਹੜੀ ਬਹੁਤ ਸੋਹਣੇ ਢਾਂਚੇ ਦੀ ਹੈ ਤੇ ਚੰਗੇ ਦੁੱਧ ਦੀ ਮਾਲਕਣ ਵੀਰ ਦੱਸਦਾ ਵੀ ਇਹਨੇ ਦੁੱਧ ਪਿਛਲੇ ਸੂਏ 'ਚ ਚੰਗਾ ਦਿੱਤਾ। ਸੋ ਇਹ ਮੱਝ ਨਸਲ ਨੀਲੀ ਰਾਵੀ ਦੇ ਵਿੱਚ। ਮੇਨ ਵੀਡੀਓ ਆਪਾਂ ਇਹਦੀ ਬਣਾਉਣੀ ਸੀ ਤੇ ਨਾਲ ਇੱਕ ਸੂਈ ਸਵਾਈ ਝੋਟੀ ਖੜੀ ਹੈ ਤੇ ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ। ਆਓ ਸ਼ੁਰੂਆਤ ਕਰੀਏ ਇਸੇ ਮੱਝ ਤੋਂ, ਜਿਹਨੂੰ ਜਚੇ ਉਹ ਵੀਰ ਤਸੱਲੀ ਕਰਕੇ ਖਰੀਦ ਲੂਗਾ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ 'ਚ ਹੀ ਦਿਖਾ ਦਿਆਂ ਦੋਸਤੋ, ਬਹੁਤ ਸੋਹਣੀ ਇਹਦੀ ਅੱਖ, ਕੱਟ ਜਿਹੜਾ ਉਹ ਟੇਢਾ ਆਉਂਦਾ ਤੇ ਬਾਕੀ ਇੱਕ ਹੋਰ ਖੂਬੀ ਹੈ ਇਹਦੀ, ਜਦੋਂ ਉਹਨੂੰ ਤੋਰਾਂਗੇ ਉਦੋਂ ਵੀ ਤੁਹਾਨੂੰ ਅੰਦਾਜ਼ਾ ਹੋਊਗਾ ਵੀ ਜਿੱਥੇ ਖੜ ਗਈ ਮੂਰਤ ਵਰਗੀ ਹੈ ਉੱਥੇ ਹੀ ਖੜੀ ਰਹਿੰਦੀ ਹੈ, ਮਤਲਬ ਇੰਨੀ ਕੁ ਸੀਲ ਸ਼ਰੀਫ ਇਹ ਦਿਸਦੀ ਹੈ। ਡਿਟੇਲ ਪਹਿਲਾਂ ਪੁੱਛਦੇ ਹਾਂ। ਵਰਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਰਿੰਦਰ, ਅੱਜ ਪਹਿਲੇ ਨੰਬਰ ਤੇ ਆਪਾਂ ਮੱਝ ਦਿਖਾ ਰਹੇ ਹਾਂ ਨਸਲ ਨੀਲੀ ਰਾਵੀ ਵਾਲੀ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਗੀ,
ਇਹ ਤੀਜਾ ਸੂਆ ਸੂਣਾ ਜੀ ਇਹਨੇ ਹੁਣ।
ਕਿੰਨਾ ਟਾਈਮ ਲੈ ਜੂ ਸੂਣ ਚ?
ਤਿਆਰ ਹੀ ਹੈ ਜੀ, ਬਸ ਇੱਕ ਦੋ ਦਿਨ ਲਊਗੀ।
ਠੀਕ ਹੈ, ਕੀ ਦੁੱਧ ਦਾ ਰਿਕਾਰਡ ਦੱਸਦੇ ਆ ਮਾਲਕ?
ਦੁੱਧ ਇਹ ਨਾ ਆਪਾਂ ਜਮਾਂ ਦਰਿਆ ਦੇ ਨੇੜਿਓਂ ਹੀ ਲਈ ਆ ਜੀ ਆਪਣੇ ਇੱਧਰ, ਤੇ ਅਠਾਰਾਂ ਕਿਲੋ ਉਹਨਾਂ ਨੇ ਦੱਸਿਆ ਪਿਛਲੇ ਸੂਏ ਸਹੀ ਜਾਣੀ ਕਿ ਇਹਨੇ ਦਿੱਤਾ।
ਹੂੰ ਠੀਕ ਹੈ, ਰੇਟ ਕੀ ਰਹਿਣਾ, ਡਿਮਾਂਡ ਕੀ ਕਰਦੇ ਹੋ?
ਹਾਂਜੀ ਹਾਂਜੀ। ਇਹ ਇੱਕ ਲੱਖ ਚਾਲੀ ਹਜ਼ਾਰ ਦੀ ਮੈਂ ਜੈਸ ਨੂੰ ਦਵਾਂਗੇ ਜੀ ਬਸ।
ਠੀਕ ਹੈ, ਖੋਲੀ ਨੂੰ। ਸੋ ਦੋਸਤੋ ਇੱਕ ਲੱਖ ਤੇ ਚਾਲੀ ਹਜ਼ਾਰ ਦੁੱਧ ਮਾਲਕਾਂ ਨੇ ਦੱਸਿਆ ਵੀ ਚੰਗਾ ਚੋਇਆ, ਪਰ ਮੈਂ ਇਹ ਗੱਲ ਇੱਥੇ ਐਡ ਕਰ ਦੇਣਾ ਵੀ ਜਿਹਨੇ ਖਰੀਦਣੀ ਹੈ ਉਹ ਸਮਝ ਲੇ ਵੀ ਉਹ ਕਿੰਨਾ ਚੋਲੂਗਾ। ਗੁਣ ਮੱਝ ਦੇ ਚੰਗੇ ਦਿਸਦੇ ਆ, ਬਾਕੀ ਹਰੇਕ ਵੀਰ ਦੀ ਕਿਸਮਤ ਹੈ। ਢਾਂਚਾ ਬਹੁਤ ਸੋਹਣਾ, ਫੁੱਲ ਸੰਭੀ ਵੀ ਤੇ ਹਵਾਨਾ ਵੀ ਤੁਸੀਂ ਦੇਖੋਗੇ ਬੜਾ ਚੰਗਾ ਦਿਸਦਾ ਦੋਸਤੋ। ਸੋਹਣਾ ਥਣ ਦਾ ਸਾਈਜ਼, ਹੱਥੀਂ ਚਵਾਈ ਵਾਲਾ, ਢਾਂਚੇ ਦੀ ਸੋਹਣੀ ਹੈ, ਰੰਗ ਰੂਪ ਸੋਹਣਾ। ਇਹਦੇ ਤੋਂ ਤੁਸੀਂ ਨਸਲ ਨੀਲੀ ਰਾਵੀ ਬਹੁਤ ਵਧੀਆ ਤਿਆਰ ਕਰ ਸਕਦੇ ਹੋ। ਹਜੇ ਹਵਾਨਾ ਪੂਰਾ ਭਰੂਗੀ, ਹਜੇ ਕੋਈ ਬਹੁਤਾ ਥਣਾਂ ਦੇ ਵਿੱਚ ਤੁਹਾਨੂੰ ਜੋਸ਼ ਪਸਮਾ ਨਹੀਂ ਦਿਸਦਾ ਹੋਣਾ। ਹਵਾਨਾ ਤਾਂੋਂ ਵੀ ਚੰਗਾ ਤੇ ਥੱਲੇ ਨੂੰ ਵੀ ਹਵਾਨਾ ਤੁਸੀਂ ਇਹਦਾ ਵੇਖ ਸਕਦੇ ਹੋ। ਇਦਾਂ ਦਾ ਰੁੱਖ ਦੋਸਤੋ ਇਸ ਟਾਈਮ ਦਾ। ਚੰਗੇ ਢਾਂਚੇ ਦੀ ਝੋਟੀ, ਚੰਗੇ ਢਾਂਚੇ ਦੀ ਇਹ ਮੱਝ ਹੈ, ਜਿਹਨੂੰ ਜਚੇ ਉਹ ਵੀਰ ਕਾਲ ਬਾਈ ਨੂੰ ਕਰ ਸਕਦਾ ਤੇ ਨੰਬਰ ਵੀਰ ਦਾ ਸਕਰੀਨ ਉੱਤੇ ਚੱਲ ਪੈਣਾ, ਇਹ ਤੇ ਤੁਸੀਂ ਸੰਪਰਕ ਕਰੋਗੇ। ਵਰਿੰਦਰ ਹੋਰ ਕਢਾ ਦੇ ਗੇੜਾ ਬਈ ਇੱਥੇ। ਥੱਲ ਦਾ ਦੋਸਤੋ ਜਿੱਥੇ ਇਹਨੂੰ ਖੜੀ ਕਰ ਲਿਆ ਉੱਥੇ ਹੀ ਰੁਕ ਜਾਣਾ ਇਹਨੇ, ਇਦਾਂ ਦਾ ਇਹਦਾ ਸੁਭਾਅ ਹੈ। ਇਦਾਂ ਦੀਆਂ ਮੱਝਾਂ ਤੋਂ ਚੰਗੇ ਬੱਚੇ ਲੈ ਕੇ ਤੁਸੀਂ ਜੇ ਮੇਲਿਆਂ ਵਾਲਾ ਵੀ ਸ਼ੌਂਕ ਰੱਖਦੇ ਹੋ, ਉਹ ਵੀ ਤੁਹਾਡਾ ਸ਼ੌਂਕ ਪੂਰਾ ਹੋਊਗਾ।
ਇਧਰੋਂ ਤੁਸੀਂ ਇਹਦਾ ਹਵਾਨਾ ਅਗਾੜੀ ਦੇਖ ਸਕਦੇ ਹੋ ਤੇ ਇਹਦੀ ਧਾਰ ਵੀ ਬੜੀ ਪੋਲੀ ਆਉਂਦੀ ਹੈ, ਨਰਮਾ ਚਵਾਈ ਦੀ ਹੈ ਨਾ ਵਰਿੰਦਰ?
ਮੈਂ ਨਾ ਇੱਕ ਨੰਬਰ, ਕੋਈ ਭੂਰ ਨਹੀਂ, ਛਿੱਟਾ ਨਹੀਂ, ਭਲਾ ਨਿੱਕਾ ਜਿਹਾ ਜਵਾਕ ਚੋ ਲਵੇ।
ਸਹੀ ਹੈ, ਭਾਵੇਂ ਇਸੇ ਤਰ੍ਹਾਂ ਹੀ ਧਾਰਾਂ ਮਾਰ ਕੇ ਦੇਖ ਲਿਓ, ਇਦਾਂ ਦਾ ਇਹਦਾ ਸੁਭਾਅ ਵੀ ਹੈ, ਹਾਲਾਂਕਿ ਸੂਣ ਦੇ ਨੇੜ ਹੈ। ਜਿਵੇਂ ਠਲਤੀ ਤੁਸੀਂ ਇਹ ਮੈਂ ਇੱਕ ਗੱਲ ਕਹੀ ਸੀ ਵੀ ਇਹ ਮੂਰਤੀ ਹੈ, ਉਹ ਤੁਸੀਂ ਇਹਨੂੰ ਦੇਖ ਸਕਦੇ ਹੋ। ਸੋ ਇੱਕ ਲੱਖ ਤੇ ਚਾਲੀ ਹਜ਼ਾਰ ਦੋਸਤੋ ਡਿਮਾਂਡ ਬਾਈ ਨੇ ਇਹਦੀ ਕੀਤੀ ਹੈ।
ਤੇ ਇੱਕ ਜਗੀਰ ਵੀਰੇ ਬੇਨਤੀ ਹੈ ਵੀ ਜਾਣੀ ਕਿ ਜਿੰਨਾ ਆਪਾਂ ਰੇਟ ਕੀਤਾ ਬਸ ਇੰਨੇ ਦੀ ਮੈਂ ਹੀ ਦੇਣੀ ਆਪਾਂ, ਉਵੇਂ ਆਪਾਂ ਸਵਾ ਕੇ ਵੱਧ ਵੀ ਵੇਚ ਸਕਦੇ ਆ।
ਬਾਕੀ ਠੀਕ ਹੈ,
ਚਲੋ ਆਪਾਂ ਕਹਿੰਦੇ ਵੀ ਅਗਲੇ ਦੇ ਘਰੇ ਜਾ ਕੇ ਸੂਣਾ ਤੇ ਕੋਈ ਸਾਂਭ ਸੰਭਾਲ ਤੇ ਖਰਚਾ ਵੀ ਆਉਣਾ।
ਹੂੰ ਸਹੀ ਹੈ।
ਹਾਂਜੀ,
ਸੋ ਦੋਸਤੋ ਇਹ ਰੇਟ ਜਿਹੜਾ ਉਹ ਲਗਭਗ ਫਿਕਸ ਜੇ ਵਾਲੀ ਗੱਲ ਹੈ। ਇੱਕ ਲੱਖ ਤੇ ਚਾਲੀ ਹਜ਼ਾਰ ਚ ਤੁਹਾਨੂੰ ਬਹੁਤ ਵਧੀਆ ਨੀਲੀ ਰਾਵੀ ਨਸਲ ਦੀ ਮੱਝ ਮਿਲਣੀ ਹੈ। ਬਹੁਤ ਵਧੀਆ ਇਸ ਕਰਕੇ ਕਿਹਾ ਵੀ ਇਹਦਾ ਢਾਂਚਾ, ਸਕਿਨ ਇਹਦੀ ਬਿਲਕੁਲ ਪਤਲੀ ਚਮੜੀ ਦੀ ਹੈ ਦਿਸਦੀ ਹੈ। ਉੱਤੋਂ ਤੁਸੀਂ ਦੇਖੋਗੇ, ਬਾਕੀ ਬਣਾਵਟ ਦੇਖ ਸਕਦੇ ਹੋ। ਵਰਿੰਦਰ ਇਹਦੀ ਪੂਛ ਫੜੀ ਬਈ ਮਾੜੀ ਜੀ। ਤੁਸੀਂ ਹੁਣ ਇਹਦਾ ਹਵਾਨਾ ਦੇਖੋ, ਅਗਾੜੀ ਚੰਗੀ ਭਰੀ ਬੈਠੀ ਹੈ, ਹਜੇ ਇਹਨੇ ਪਿਛਾਂਹ ਹਵਾਨਾ ਭਰਨਾ ਹੈ, ਪੂਰਾ ਭਰੂਗੀ ਦੋਸਤੋ ਪਿੱਛੋਂ ਤੱਕ ਹਵਾਨਾ। ਇਹ ਇਹਦਾ ਤੁਸੀਂ ਮੂੰਹ ਮੱਥਾ, ਅੱਖਾਂ ਜਿਹੜੀਆਂ ਉਹ ਦੇਖ ਸਕਦੇ ਹੋ। ਇਹ ਤੋਂ ਬਿਨਾਂ ਇੱਕ ਹੋਰ ਝੋਟੀ ਵਿਕਾਊ ਹੈ। ਵਰਿੰਦਰ ਜਿਹੜੀ ਇਦੋਂ ਅੱਗੇ ਝੋਟੀ ਖੜੀ ਹੈ ਬਈ,
ਇਹ ਦੂਜਾ ਸੂਆ ਛੇ ਦੰਦ ਆ ਜੀ ਮੂੰਹ ਚੋਂ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਅੱਜ ਸੁਬਾਹ ਹੀ ਸੂਈ ਆ ਜੀ, ਜਾਣੀ ਕਿ ਜੇਰ ਜੂਰ ਵਧੀਆ ਪੈ ਗਈ ਆ ਤੇ ਬਾਕੀ ਆਪਾਂ ਥੋੜਾ ਜਿਹਾ ਬੌਲਾ ਇਹਦਾ ਚੋਇਆ ਦੋ ਕੁ ਕਿਲੋ ਬੱਚੇ ਨੂੰ ਪਿਆ ਕੇ।
ਠੀਕ, ਕੱਟੀ ਦਿੱਤੀ ਇਹਨੇ ਨਾ
ਹਾਂਜੀ, ਕੱਟੀ ਇਹ ਬਾਈ ਬੂਟੇ ਵਾਲੇ ਸਾਨ ਦੀ, ਦੂਜਾ ਆਪਣਾ ਕੋਹਿਨੂਰ ਦੀ ਆ ਜੀ, ਚੂੜ ਚੱਕ ਵਾਲੇ ਦੀ।
ਕੋਹੇ ਨੂਰ ਦੀ। ਠੀਕ ਹੈ। ਅੱਛਾ ਇਹ ਵਰਿੰਦਰ ਇਹਦਾ ਕੀ ਰੇਟ ਰਹੂਗਾ ਬਈ?
ਇਹ ਇੱਕ ਤੀਹ ਦੀ ਦੇ ਦਾਂਗੇ ਝੋਟੀ, ਖੋਲ ਦੇ।
ਖੋਲੀ ਇਹਨੂੰ। ਸੋ ਸੋ ਇੱਕ ਲੱਖ ਤੇ ਤੀਹ ਹਜ਼ਾਰ ਦੀ ਇਹ ਝੋਟੀ ਮਿਲੂਗੀ, ਬਿਲਕੁਲ ਤਾਜੀ ਸੂਈ ਵੀ ਹੈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਇਹ ਵਜਨ ਫੁੱਲ ਵਾਲੀ ਹਾਈਟ ਲੈਂਥ ਵਾਲੀ ਝੋਟੀ ਹੈ। ਅੱਜ ਸੁਬਾਹ ਹੀ ਸੂਈ ਹੈ ਦੋਸਤੋ, ਉਹਦੇ ਕਰਕੇ ਸੂਆ ਜਾਂ ਇਹਦਾ ਮੰਨਿਆ ਹੋਇਆ ਲੱਗਦਾ।
ਚੋਣ ਚਾਣ ਬਹੁਤ ਚੰਗੀ ਹੈ ਜਾਣੀ ਕਿ।
ਠੀਕ ਹੈ, ਚੁਆਈ ਦੀ ਚੰਗੀ ਹੈ। ਢਾਂਚਾ ਤੁਸੀਂ ਸੋ ਦੋਸਤੋ ਫੇਰ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ, ਇਦਾਂ ਦਾ ਇਹ ਹਵਾਨਾ ਦਿਖਾਉਂਦੀ ਹੈ। ਤੇ ਇਹਦੇ ਨਾਲ ਬੱਚਾ ਕੱਟੀ, ਕੱਟੀ ਕੋਹੇਨੂਰ ਬੁੱਲ ਦੀ ਬਾਈ ਦੱਸਦਾ ਹੈ, ਚੂੜ ਚੱਕ ਵਾਲੇ ਦੀ। ਸੋ ਇਹ ਤੁਸੀਂ ਇਹਦਾ ਹਵਾਨਾ ਹੁਣ ਦੇਖ ਸਕਦੇ ਹੋ। ਥਣ ਦਾ ਸਾਈਜ਼ ਦੋਸਤੋ ਇਹਦਾ ਬਹੁਤ ਸੋਹਣਾ। ਵੈਸੇ ਪਿਛਲੇ ਪਾਸੋਂ ਤੁਹਾਨੂੰ ਇਹ ਲੱਗਦਾ ਨਾ ਵੀ ਪਿਛਲਾ ਥਣ ਥੋੜਾ ਬਹੁਤ ਨਿੱਕਾ ਨਾ ਹੋਵੇ, ਪਰ ਇਧਰੋਂ ਤੁਸੀਂ ਥਣ ਦਾ ਸਾਈਜ਼ ਦੇਖ ਲਓ, ਅਗਾੜੀ ਇਹਦੀ ਦੇਖ ਸਕਦੇ ਹੋ।
ਆ ਕੱਟੀ ਵਿਖਾ ਦਿਓ।
ਵਰਿੰਦਰ ਸੁਬਾਹ ਚੋਈ ਵੀ ਹੈ?
ਚੋਈ ਵੀ ਹਾਂਜੀ, ਚੋਣ ਚਾਣ ਬਹੁਤ ਚੰਗੀ, ਪੋਲੀ ਜਮਾ, ਭੂਰ ਛਿੱਟਾ ਨਹੀਂ ਹੈਗਾ।
ਠੀਕ ਹੈ। ਸੋ ਦੋਸਤੋ ਇਹ ਤੁਸੀਂ ਕੱਟੀ ਦੇਖ ਲਓ, ਹੈ ਤਾਂ ਥੋੜਾ ਰੋਸ਼ਾ ਰੰਗ ਦਿਸਦਾ, ਅੱਖ ਬਹੁਤ ਸੋਹਣੀ ਹੈ, ਚਾਰੇ ਪੈਰ ਜਿਹੜੇ ਉਹ ਪ੍ਰੋਪਰ ਮਾਰਕਿੰਗ ਹੈ। ਆਸ ਹੈ ਵੀ ਸੋਹਣੀ ਮੱਝ ਬਣ ਜੂਗੀ ਕੱਟੀ ਵੀ, ਤੇ ਬਾਕੀ ਝੋਟੀ ਤੁਹਾਡੇ ਸਾਹਮਣੇ।
ਨਿੱਕਰ ਨੂੰ ਫਿਰ ਬਹੁਤ ਕੱਟੀ ਵੀ ਜਾਣੀ।
ਸੋ ਇਹ ਝੋਟੀ ਦੋਸਤੋ ਦੂਜਾ ਦੂਜਾ ਸੂਆ ਦੱਸਿਆ,
ਦੂਜਾ ਸੂਆ ਛੇ ਦੰਦ ਹੈ, ਜਾਣੀ ਕਿ ਜਿਹੜਾ ਮਰਜ਼ੀ ਦੰਦ ਪੱਟ ਕੇ ਵੇਖ ਲੈ ਭਲਾ।
ਠੀਕ ਹੈ, ਓਕੇ। ਸੋ ਦੂਜਾ ਸੂਆ, ਛੇ ਦੰਦ ਝੋਟੀ। ਇਹ ਤੋਂ ਬਿਨਾਂ ਦੋਸਤੋ ਇੱਕ ਤਾਂ ਬਹੁਤ ਸੋਹਣੀ ਮੱਝ ਇੱਥੇ ਵਿਕਰੀ ਵਾਸਤੇ ਆਈ ਹੋਈ ਹੈ। ਆਸ ਹੈ ਵੀ ਤੁਹਾਨੂੰ ਇਹ ਨਗ ਜਚਣਗੇ। ਧੰਨਵਾਦ।